मानजो मेरे बड़े वीर भाई भगवंत मान जी मुख्यमंत्री पंजाब जिम्पा साहब रजोज जी प्रिंसिपल साहब डायरेक्टर साहब जाह सहबान मेन वाला दमे कॉलेज ਦੇ ਵਿੱਚ ਪੜਦਾ ਹੁਣ ਮੈਂ ਤਾਂ ਸਵਾਦ ਲੈ ਰਿਹਾ ਇਦਾਂ ਕਿਉਂਕਿ ਅਸੀਂ ਜਦੋਂ ਜਾਂਦੇ ਸੀ ਮੈਮ ਜਦੋਂ ਫਸ ਸੈਕਿੰਡ ਥਰਡ ਨਾਮ ਅਨਾਉਂਸ ਕਰ ਰਹੇ ਸੀ ਮੈਨੂੰ ਐ ਲੱਗਦਾ ਸੀਗਾ ਵੀ ਹੁਣ ਵੀ ਬੋਲਿਆ ਵੀ ਫਸ ਪ੍ਰਾਈਜ਼ ਭਗਵਾਨ ਸਿੰਘ ਡੈਕਲੀਮੇਸ਼ਨ ਚੋਂ ਔਰ ਸਟੋਨਿਕਸ ਚੋਂ ਲੋਕੀ ਦੇ ਵਿੱਚ ਕਰਮਜੀਤ ਸਿੰਘ ਫਸਟ ਆਏ ਨੇ ਮੈਨੂੰ ਇਹ ਲੱਗਦਾ ਸੀ ਵੀ ਇਦਾਂ ਬੋਲਣਗੇ ਹੁਣ ਕਿਉਂਕਿ ਅਸੀਂ ਇੰਨਾ ਸਟੇਜਾਂ ਤੋਂ ਹੀ ਆਏ ਆ ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਵੀ ਕਿਉਂਕਿ ਅਸੀਂ ਉਹਦੇ ਵੀ ਕਿੱਥੇ ਗਾਉਂਦੇ ਰਹੇ ਆ ਤੇ ਉਹੀ ਸਮਾਂ ਦੁਆਰੇ ਅਸੀਂ ਬੰਨੀਏ ਮਾ ਤਰਪਿਓ ਤੇਰੀ ਗੋਦ ਨੂੰ ਨਨ ਹੌਰਬ ਤੇਰੇ ਮਾਂ ਘਰਤੀਓ ਤੇਰੀ ਗੋਦ ਨੂੰ ਚੰਨ ਹੌਰਬ ਤੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਪੁੰਦਾ ਸਰੀਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਠ ਪੰਜੀਰੀਏ ਬਾਪੂ ਦੇ ਕਰਜੇ ਦੇ ਸੂਤ ਪੁੱਤਮ ਦੇ ਜਿਹੜੇ ੀਆਂ ਹੋ ਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਥੈਂਕ ਯੂ ਜੀ ਥੈਂਕ ਯੂ